ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਆ ਜਿਹੜੀ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਤੋਂ ਆ। ਸਾਡੇ ਪਿੰਡ ਚੀਮਾ ਬੰਨਿਓ ਤੇ ਨਗਰ ਦੇ ਵਿੱਚ ਚਾਰ ਮੋਰ ਲਿਆਂਦੇ ਗਏ ਸੀਗੇ, ਜਿਹੜੇ ਛੋਟੇ ਛੋਟੇ ਚੂਚੇ ਸੀਗੇ, ਆਂਡੇ ਦੇ ਵਿੱਚੋਂ ਨਿਕਲਦੇ ਆ ਜਦੋਂ, ਉਦੋਂ ਲਿਆ ਕੇ ਕਰਮਜੀਤ ਡਾਕਟਰ ਨੇ ਸੇਵਾ ਲੱਤੀ, ਇਹਨਾਂ ਨੇ ਰੱਖ ਕੇ ਘਰੇ ਪਾਲੇ ਗਏ। ਪਾਲ ਕੇ ਹੁਣ ਅਸੀਂ ਪਿੰਡ ਦੇ ਵਿੱਚ ਛੱਡੇ ਸੀਗੇ। ਉਹ ਪਤਾ ਨਹੀਂ ਤਾਂ ਕਿਸੇ ਨੇ ਇੱਕ ਮੋਰ ਆ ਜਿਹੜਾ ਉਹ ਲੁਕੋ ਲਿਆਗਾ, ਜਮਾ ਸੇਮ ਇਹਦੇ ਨਾਲ ਦਾ ਹੈਗਾ। ਹੁਣ ਤਿੰਨ ਮੋਰ ਜਿਹੜੇ ਨੇ ਉਹ ਸਾਡੇ ਕੋਲੇ ਨੇ, ਇਹ ਉਸ ਦਿਨ ਦੇ ਚੋਗਾ ਵੀ ਨਹੀਂ ਖਾ ਰਹੇ ਤੇ ਉਹਨਾਂ ਨੂੰ ਕਿਸੇ ਨੇ ਜਾਂ ਤਾਂ ਲੁਕੋ ਲਿਆ ਜਾਂ ਉਹ ਉੱਟਲ ਕੇ ਕਿਸੇ ਪਿੰਡ ਦੇ ਵਿੱਚ ਵਗ ਗਿਆ। ਸਾਡੇ ਨਗਰ ਚੀਮਾ ਬੰਨਿਓ ਉਹਨੂੰ ਬਕਾਇਦਾ ਨਾਮ ਵੀ ਰੱਖਿਆ ਗਿਆ ਹੈਗਾ, ਜਿਹੜਾ ਕੋਈ ਦੱਸੂਗਾ ਜਾਂ ਕੋਈ ਬਾਹਰਲੇ ਪਿੰਡ ਦੇ ਵਿੱਚ ਚੱਕ ਕੇ ਕਿਸੇ ਨੇ ਕੈਦ ਕਰ ਲਿਆ ਮੋਰ ਨੂੰ, ਤਾਂ ਉਹਨੂੰ ਬਕਾਇਦਾ ਛੇ ਹਜ਼ਾਰ ਰੁਪਇਆ ਇਨਾਮ ਦੇ ਵਜੋਂ ਦਿੱਤਾ ਜਾਊਗਾ। ਤੇ ਜੇ ਸਾਨੂੰ ਕੋਈ ਦੱਸੂਗਾ ਵੀ ਮੋਰ ਇਹ ਕਿਸੇ ਕੋਲੇ ਰੱਖਿਆ ਹੋਇਆ ਹੈਗਾ ਕੈਦ ਕਰਕੇ, ਤਾਂ ਅਸੀਂ ਇਹ ਜਵਾਕਾਂ ਵਾਂਗੂ ਪਾਲੇ ਹੋਏ ਸੀਗੇ ਸਾਡੇ, ਜਿਵੇਂ ਜਵਾਕਾਂ ਹੋਟਲ ਹੋਟਲ ਜਾਂਦਾ ਹੈਗਾ, ਉਸ ਤਰ੍ਹਾਂ ਸਾਡੇ ਸਾਰੇ ਨਗਰ ਨੂੰ ਹੀ ਪੂਰੀ ਟੈਨਸ਼ਨ ਹੈਗੀ ਵੀ ਇਹ ਤਿੰਨੇ ਮੋਰ ਨੇ ਜਿਹੜੇ ਅਸੀਂ ਪਿੰਡ ਦੇ ਵਿੱਚ ਇਹ ਵੀ ਨਹੀਂ ਛੱਡ ਸਕਦੇ ਵੀ ਕੋਈ ਹੋਰ ਨਾ ਚੱਕ ਲੇ। ਜੇ ਕੋਈ ਕਿਸੇ ਵੀ ਪਿੰਡ ਦੇ ਵਿੱਚ ਕੈਦ ਕਰਿਆ ਹੋਵੇ ਸਾਨੂੰ ਦੱਸੂਗਾ, ਉਹਨੂੰ ਛੇ ਹਜ਼ਾਰ ਰੁਪਇਆ ਬਕਾਇਦਾ ਇਨਾਮ ਦਿੱਤਾ ਜਾਊਗਾ। ਜੇ ਉਹਦਾ ਛੱਡ ਕੇ ਜਾਣ ਤੇ ਖਰਚਾ ਵੀ ਹੋਊਗਾ, ਉਹਦਾ ਨਾਂ ਜਿਹੜਾ ਗੁਪਤ ਰੱਖਿਆ ਜਾਊਗਾ, ਉਹ ਖਰਚਾ ਵੀ ਉਹਨੂੰ ਦਿੱਤਾ ਜਾਊਗਾ। ਤੇ ਵੀਡੀਓ ਸਾਰੇ ਬਾਹਰਲੇ ਪਿੰਡਾਂ ਦੇ ਵਿੱਚ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਜਿੱਥੇ ਵੀ ਸਾਨੂੰ ਕੋਈ ਦੱਸਦਾਗਾ, ਪਤਾ ਦਿੰਦਾਗਾ, ਤਾਂ ਅਸੀਂ ਉਹ ਮੋਹਰ ਲੈ ਕੇ ਆਵਾਂਗੇ। ਉਹਦਾ ਨਾਮ ਗੁਪਤ ਰੱਖਿਆ ਜਾਊਗਾ, ਉਹਨੂੰ ਅਸੀਂ ਨਾਮ ਵੀ ਦਿੱਤਾ ਜਾਊਗਾ। ਪਿੰਡ ਬੰਨੀ ਉਹ ਬਹੁਤ ਜ਼ਿਆਦਾ ਉਹ ਬੰਦੇ ਦਾ ਸਤਿਕਾਰ ਕਰਿਆ ਜਾਊਗਾ, ਕਿਉਂਕਿ ਇਹ ਛੋਟੇ ਛੋਟੇ ਪੰਛੀ ਨੇਗੇ। ਜੇ ਹੁਣ ਪਿੰਡ ਦੇ ਵਿੱਚ ਲਿਆ ਕੇ ਰੱਖੇ ਹੈਗੇ ਤਾਂ ਬਹੁਤ ਸੋਹਣੇ ਲੱਗਦੇ ਨੇਗੇ। ਤੇ ਇਹ ਸਾਡਾ ਉਸ ਦਿਨ ਦਾ ਇਹਨਾਂ ਨੂੰ ਛੱਡਣ ਦਾ ਦਿਲ ਨਹੀਂ ਪੈ ਰਿਹਾ ਪਿੰਡ ਦੇ ਵਿੱਚ ਵੀ ਕੋਈ ਇਹੋ ਜਿਹੀ ਘਿਨਾਉਣੀ ਹਰ ਹਰਕਤ ਕੋਈ ਹੋਰ ਨਾ ਹੋ ਜੇ ਇਹਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।